ਇੱਕ ਪਾਸੇ ਤਾਂ ਭਗਵੰਤ ਮਾਨ ਦੇ ਉੱਤੇ ਇਹ ਇਲਜ਼ਾਮ ਲੱਗਦੇ ਨੇ ਕਿ ਭਗਵੰਤ ਮਾਨ ਨੇ ਆਸਟ੍ਰੇਲੀਆ ਦੇ ਵਿੱਚ 2300 ਕਿੱਲੇ ਦੀ ਜ਼ਮੀਨ ਖਰੀਦੀ ਹੈ।
ਉਹਨਾਂ ਕੋਲੇ ਹੁਣ ਸਭ ਕੁਝ ਹੈ, ਆਸਟ੍ਰੇਲੀਆ ਵਿੱਚ 2800 ਕਿੱਲਾ ਜ਼ਮੀਨ ਦਾ।
ਤੇ ਦੂਜੇ ਪਾਸੇ ਪੰਜਾਬ ਦਾ ਖਜ਼ਾਨਾ ਖਾਲੀ ਭਰਨ ਲਈ ਪੰਜਾਬ ਦੇ ਵਿੱਚੋਂ ਪੰਜਾਬ ਦੀ ਸਰਕਾਰੀ ਜ਼ਮੀਨ ਨੂੰ ਵੇਚਣ ਲਈ ਕਿਹਾ ਜਾ ਰਿਹਾ ਹੈ। ਪੀਟੀਸੀ ਦੇ ਅਨੁਸਾਰ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੋ ਚੁੱਕਿਆ ਤੇ ਜਿਸ ਨੂੰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤੇ ਪੀਟੀਸੀ ਵੱਲੋਂ ਇਹ ਗੱਲ ਦਾ ਦਾਅਵਾ ਵੀ ਕੀਤਾ ਜਾ ਰਿਹਾ ਕਿ ਪੰਜਾਬ ਸਰਕਾਰ ਆਪਣਾ ਖਜ਼ਾਨਾ ਭਰਨ ਲਈ ਸਰਕਾਰੀ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਵਿੱਚ ਹੈ। ਪਟਿਆਲਾ ਵਿੱਚ ਪਾਵਰਕਾਮ ਦੇ 90 ਏਕੜ ਨੂੰ ਵੇਚਣ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਕਿਹਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਦੀ ਸਕੀਮ ਜਦੋਂ ਵਾਪਸ ਲੈ ਲਿੱਤੀ ਗਈ, ਉਹ ਸਫਲ ਨਹੀਂ ਹੋਈ, ਤਾਂ ਉਸ ਤੋਂ ਬਾਅਦ ਖਜ਼ਾਨੇ ਨੂੰ ਭਰਨ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਸਰਕਾਰੀ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਜਿਸ ਕਰਕੇ ਪੰਜਾਬ ਦਾ ਖਜ਼ਾਨਾ ਭਰ ਸਕੇ। ਪਟਿਆਲਾ ਦੇ ਗੇਟ ਨੰਬਰ 23 ਦੇ ਨੇੜੇ ਬੰਡੂਗਰ ਕੋਲ ਪਾਵਰਕਾਮ ਦੇ 90% ਜਿਹੜੀ ਜ਼ਮੀਨ ਆ ਉਹ ਖਾਲੀ ਪਈ ਆ, ਤੇ ਜਿਸ ਨੂੰ ਵੇਚਣ ਲਈ ਪੰਜਾਬ ਸਰਕਾਰ ਨੇ ਪਾਵਰਕਾਮ ਦੇ ਸੀਨੀਅਰ ਅਧਿਕਾਰੀਆਂ ਨੂੰ ਇੱਕ ਪੱਤਰ ਲਿਖ ਦਿੱਤਾ ਹੈ।
ਉਹਨਾਂ ਕੋਲੇ ਹੁਣ ਸਭ ਕੁਝ ਹੈ, ਆਸਟ੍ਰੇਲੀਆ ਵਿੱਚ 2800 ਕਿੱਲਾ ਜ਼ਮੀਨ ਦਾ।
ਕਮੇਡੀਅਨ ਗੁਰਚੇਤ ਚਿੱਤਰਕਾਰ ਵੱਲੋਂ ਜਦੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਭਗਵੰਤ ਮਾਨ ਨੇ 2300 ਕਿੱਲਾ ਆਸਟ੍ਰੇਲੀਆ ਦੇ ਵਿੱਚ ਖਰੀਦ ਰੱਖਿਆ ਹੈ, ਤਾਂ ਉਸ ਤੋਂ ਬਾਅਦ ਇੱਕ ਤੁਸੀਂ ਕਹਿ ਸਕਦੇ ਹੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੜਕੰਪ ਮਚ ਚੁੱਕਿਆ ਹੈ। ਬਹੁਤੇ ਲੀਡਰ ਚਲੋ ਇਸ ਦੇ ਬਾਰੇ ਨਹੀਂ ਗੱਲ ਕਰ ਰਹੇ, ਪਰ ਜੋ ਗੱਲ ਕਰ ਰਹੇ ਨੇ ਉਹ ਇਸ ਨੂੰ ਸੋਲਿਡ ਤਰੀਕੇ ਨਾਲ ਕਰ ਰਹੇ ਨੇ ਤੇ ਗੱਲ ਨੂੰ ਸਾਹਮਣੇ ਰੱਖ ਰਹੇ ਨੇ ਤਾਂ ਕਿ ਲੋਕਾਂ ਨੂੰ ਅਸਲ ਸੱਚਾਈ ਦਾ ਪਤਾ ਲੱਗ ਸਕੇ। ਖੈਰ, ਇਹ ਗੁਰਚੇਤ ਚਿੱਤਰਕਾਰ ਦੀ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨਾ ਝੂਠ ਹੈ, ਪਰ ਜਿਹੜੀ ਗੱਲ ਇਹ ਆ ਕਿ ਵਿਰੋਧੀ ਪਾਰਟੀ ਵਾਲੇ ਜਾਂ ਹੋਰ ਸਮਾਜ ਸੇਵੀ ਇਸ ਚੀਜ਼ ਨੂੰ ਉਠਾ ਰਹੇ ਨੇ, ਉਹ ਇਸ ਚੀਜ਼ ਦੀ ਸਫਾਈ ਜਾਣਨਾ ਚਾਹੁੰਦੇ ਨੇ। ਜਾਂ ਤਾਂ ਭਗਵੰਤ ਮਾਨ ਇਸ ਚੀਜ਼ ਦਾ ਦਾਅਵਾ ਕਰੇ ਕਿ ਗੁਰਚੇਤ ਚਿੱਤਰਕਾਰ ਦਾ ਇਹ ਬਿਆਨ ਝੂਠਾ ਹੈ, ਤੇ ਜੇਕਰ ਉਹ ਬਿਆਨ ਸੱਚਾ ਹੈ ਤਾਂ ਉਸ ਚੀਜ਼ ਦਾ ਸਬੂਤ ਵੀ ਸਾਹਮਣੇ ਰੱਖਿਆ ਜਾਵੇ ਕਿ ਇਹ ਜਿਹੜੇ 2800 ਕਿੱਲੇ ਨੇ ਇਹ ਕਿੱਥੋਂ ਆਏ ਤੇ ਇਸ ਦੀ ਰਕਮ ਕਿੱਥੋਂ ਕਿੱਥੋਂ ਆਈ। ਤੇ ਦੂਜੇ ਪਾਸੇ 2800 ਕਿੱਲਾ ਖਰੀਦਣ ਲਈ ਤੁਹਾਡੇ ਕੋਲ ਪੈਸੇ ਹੈਗੇ ਨੇ, ਪਰ ਜਦੋਂ ਪੰਜਾਬ ਦੇ ਖਜ਼ਾਨੇ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਉਸ ਨੂੰ ਭਰਨ ਲਈ ਪੰਜਾਬ ਦੀ ਸਰਕਾਰੀ ਜ਼ਮੀਨਾਂ ਨੂੰ ਵੇਚ ਰਹੇ ਹੋ। ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਗੱਲ ਕਰ ਰਿਹਾ, ਇਹ ਪੀਟੀਸੀ ਤੇ ਗੁਰਚੇਤ ਚਿੱਤਰਕਾਰ ਦੀ ਕਈਆਂ ਹੋਈਆਂ ਗੱਲਾਂ ਨੂੰ ਮਿਕਸ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ। ਬਾਕੀ ਇਸ ਰਿਪੋਰਟ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਇੱਕ ਪਾਸੇ ਤਾਂ ਭਗਵੰਤ ਮਾਨ ਦੇ ਉੱਤੇ ਇਹ ਇਲਜ਼ਾਮ ਲੱਗਦੇ ਨੇ ਕਿ ਭਗਵੰਤ ਮਾਨ ਨੇ ਆਸਟ੍ਰੇਲੀਆ ਦੇ ਵਿੱਚ 2300 ਕਿੱਲੇ ਦੀ ਜ਼ਮੀਨ ਖਰੀਦੀ ਹੈ।
ਉਹਨਾਂ ਕੋਲੇ ਹੁਣ ਸਭ ਕੁਝ ਹੈ, ਆਸਟ੍ਰੇਲੀਆ ਵਿੱਚ 2800 ਕਿੱਲਾ ਜ਼ਮੀਨ ਦਾ।
ਤੇ ਦੂਜੇ ਪਾਸੇ ਪੰਜਾਬ ਦਾ ਖਜ਼ਾਨਾ ਖਾਲੀ ਭਰਨ ਲਈ ਪੰਜਾਬ ਦੇ ਵਿੱਚੋਂ ਪੰਜਾਬ ਦੀ ਸਰਕਾਰੀ ਜ਼ਮੀਨ ਨੂੰ ਵੇਚਣ ਲਈ ਕਿਹਾ ਜਾ ਰਿਹਾ ਹੈ। ਪੀਟੀਸੀ ਦੇ ਅਨੁਸਾਰ ਪੰਜਾਬ ਸਰਕਾਰ ਦਾ ਖਜ਼ਾਨਾ ਖਾਲੀ ਹੋ ਚੁੱਕਿਆ ਤੇ ਜਿਸ ਨੂੰ ਭਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ, ਤੇ ਪੀਟੀਸੀ ਵੱਲੋਂ ਇਹ ਗੱਲ ਦਾ ਦਾਅਵਾ ਵੀ ਕੀਤਾ ਜਾ ਰਿਹਾ ਕਿ ਪੰਜਾਬ ਸਰਕਾਰ ਆਪਣਾ ਖਜ਼ਾਨਾ ਭਰਨ ਲਈ ਸਰਕਾਰੀ ਜ਼ਮੀਨਾਂ ਨੂੰ ਵੇਚਣ ਦੀ ਤਿਆਰੀ ਵਿੱਚ ਹੈ। ਪਟਿਆਲਾ ਵਿੱਚ ਪਾਵਰਕਾਮ ਦੇ 90 ਏਕੜ ਨੂੰ ਵੇਚਣ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ ਪੰਜਾਬ ਸਰਕਾਰ ਵੱਲੋਂ। ਕਿਹਾ ਜਾ ਰਿਹਾ ਹੈ ਕਿ ਲੈਂਡ ਪੂਲਿੰਗ ਦੀ ਸਕੀਮ ਜਦੋਂ ਵਾਪਸ ਲੈ ਲਿੱਤੀ ਗਈ, ਉਹ ਸਫਲ ਨਹੀਂ ਹੋਈ, ਤਾਂ ਉਸ ਤੋਂ ਬਾਅਦ ਖਜ਼ਾਨੇ ਨੂੰ ਭਰਨ ਲਈ ਇਹ ਚੀਜ਼ਾਂ ਕੀਤੀਆਂ ਜਾ ਰਹੀਆਂ ਨੇ, ਜਿਵੇਂ ਕਿ ਸਰਕਾਰੀ ਜ਼ਮੀਨਾਂ ਵੇਚੀਆਂ ਜਾ ਰਹੀਆਂ ਨੇ, ਜਿਸ ਕਰਕੇ ਪੰਜਾਬ ਦਾ ਖਜ਼ਾਨਾ ਭਰ ਸਕੇ। ਪਟਿਆਲਾ ਦੇ ਗੇਟ ਨੰਬਰ 23 ਦੇ ਨੇੜੇ ਬੰਡੂਗਰ ਕੋਲ ਪਾਵਰਕਾਮ ਦੇ 90% ਜਿਹੜੀ ਜ਼ਮੀਨ ਆ ਉਹ ਖਾਲੀ ਪਈ ਆ ਤੇ ਜਿਸ ਨੂੰ ਵੇਚਣ ਲਈ ਪੰਜਾਬ ਸਰਕਾਰ ਨੇ ਪਾਵਰਕਾਮ ਦੇ ਸੀਨੀਅਰ ਅਧਿਕਾਰੀਆਂ ਨੂੰ ਇੱਕ ਪੱਤਰ ਲਿਖ ਦਿੱਤਾ ਹੈ।
ਉਹਨਾਂ ਕੋਲੇ ਹੁਣ ਸਭ ਕੁਝ ਹੈ, ਆਸਟ੍ਰੇਲੀਆ ਵਿੱਚ 2800 ਕਿੱਲਾ ਜ਼ਮੀਨ ਦਾ।
ਕਮੇਡੀਅਨ ਗੁਰਚੇਤ ਚਿੱਤਰਕਾਰ ਵੱਲੋਂ ਜਦੋਂ ਇਸ ਗੱਲ ਦਾ ਦਾਅਵਾ ਕੀਤਾ ਗਿਆ ਕਿ ਭਗਵੰਤ ਮਾਨ ਨੇ 2300 ਕਿੱਲਾ ਆਸਟ੍ਰੇਲੀਆ ਦੇ ਵਿੱਚ ਖਰੀਦ ਰੱਖਿਆ ਹੈ, ਤਾਂ ਉਸ ਤੋਂ ਬਾਅਦ ਇੱਕ ਤੁਸੀਂ ਕਹਿ ਸਕਦੇ ਹੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਹੜਕੰਪ ਮਚ ਚੁੱਕਿਆ ਹੈ। ਬਹੁਤੇ ਲੀਡਰ ਚਲੋ ਇਸ ਦੇ ਬਾਰੇ ਨਹੀਂ ਗੱਲ ਕਰ ਰਹੇ, ਪਰ ਜੋ ਗੱਲ ਕਰ ਰਹੇ ਨੇ ਉਹ ਇਸ ਨੂੰ ਸੋਲਿਡ ਤਰੀਕੇ ਨਾਲ ਕਰ ਰਹੇ ਨੇ ਤੇ ਗੱਲ ਨੂੰ ਸਾਹਮਣੇ ਰੱਖ ਰਹੇ ਨੇ ਤਾਂ ਕਿ ਲੋਕਾਂ ਨੂੰ ਅਸਲ ਸੱਚਾਈ ਦਾ ਪਤਾ ਲੱਗ ਸਕੇ। ਖੈਰ, ਇਹ ਗੁਰਚੇਤ ਚਿੱਤਰਕਾਰ ਦੀ ਇਸ ਗੱਲ ਦੇ ਵਿੱਚ ਕਿੰਨੀ ਸੱਚਾਈ ਹੈ, ਕਿੰਨਾ ਝੂਠ ਹੈ, ਪਰ ਜਿਹੜੀ ਗੱਲ ਇਹ ਆ ਕਿ ਵਿਰੋਧੀ ਪਾਰਟੀ ਵਾਲੇ ਜਾਂ ਹੋਰ ਸਮਾਜ ਸੇਵੀ ਇਸ ਚੀਜ਼ ਨੂੰ ਉਠਾ ਰਹੇ ਨੇ, ਉਹ ਇਸ ਚੀਜ਼ ਦੀ ਸਫਾਈ ਜਾਣਨਾ ਚਾਹੁੰਦੇ ਨੇ। ਜਾਂ ਤਾਂ ਭਗਵੰਤ ਮਾਨ ਇਸ ਚੀਜ਼ ਦਾ ਦਾਅਵਾ ਕਰੇ ਕਿ ਗੁਰਚੇਤ ਚਿੱਤਰਕਾਰ ਦਾ ਇਹ ਬਿਆਨ ਝੂਠਾ ਹੈ, ਤੇ ਜੇਕਰ ਉਹ ਬਿਆਨ ਸੱਚਾ ਹੈ ਤਾਂ ਉਸ ਚੀਜ਼ ਦਾ ਸਬੂਤ ਵੀ ਸਾਹਮਣੇ ਰੱਖਿਆ ਜਾਵੇ ਕਿ ਇਹ ਜਿਹੜੇ 2800 ਕਿੱਲੇ ਨੇ ਇਹ ਕਿੱਥੋਂ ਆਏ ਤੇ ਇਸ ਦੀ ਰਕਮ ਕਿੱਥੋਂ ਕਿੱਥੋਂ ਆਈ। ਤੇ ਦੂਜੇ ਪਾਸੇ 2800 ਕਿੱਲਾ ਖਰੀਦਣ ਲਈ ਤੁਹਾਡੇ ਕੋਲ ਪੈਸੇ ਹੈਗੇ ਨੇ, ਪਰ ਜਦੋਂ ਪੰਜਾਬ ਦੇ ਖਜ਼ਾਨੇ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਉਸ ਨੂੰ ਭਰਨ ਲਈ ਪੰਜਾਬ ਦੀ ਸਰਕਾਰੀ ਜ਼ਮੀਨਾਂ ਨੂੰ ਵੇਚ ਰਹੇ ਹੋ। ਇਸ ਵੀਡੀਓ ਦੇ ਵਿੱਚ ਜਿਹੜੀ ਮੈਂ ਗੱਲ ਕਰ ਰਿਹਾ, ਇਹ ਪੀਟੀਸੀ ਤੇ ਗੁਰਚੇਤ ਚਿੱਤਰਕਾਰ ਦੀ ਕਈਆਂ ਹੋਈਆਂ ਗੱਲਾਂ ਨੂੰ ਮਿਕਸ ਕਰਕੇ ਇੱਕ ਰਿਪੋਰਟ ਤਿਆਰ ਕੀਤੀ ਗਈ ਹੈ। ਬਾਕੀ ਇਸ ਰਿਪੋਰਟ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।